ਸਲਾਨਾ ਛਿੰਝ ਮੇਲਾ ਪਿੰਡ ਨਾਗਰਾ, ਤਹਿਸੀਲ ਫਿਲੌਰ, ਜਿਲ੍ਹਾ ਜਲੰਧਰ ਵਿਖੇ ਕਰਵਾਇਆ। ਸਭ ਤੋਂ ਪਹਿਲਾਂ ਪੰਜਾਬ ਦੀਆਂ ਖਬਰਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਪੱਤਰਕਾਰਾਂ ਦੀ ਲੋੜ ਹੈ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਜ਼ੁਲਫ ਦਾ ਸ਼ਿੰਗਾਰ ਬਣਦਾ ਹੈ।
ਧੰਨ ਧੰਨ ਬਾਬਾ ਸਾਧੂ ਸਿੰਘ ਜੀ ਫਲਾਹੀ ਸਾਹਿਬ ਪਿੰਡ ਨਾਗਰਾ ਔਰ ਬਾਬਾ ਦਰਸ਼ਨ ਸਿੰਘ ਜੀ, ਜਿਨ੍ਹਾਂ ਦੀ ਪਵਿੱਤਰ ਯਾਦ ਦੇ ਵਿੱਚ ਸਾਲਾਨਾ ਛਿੰਝ ਮੇਲਾ ਜੋ ਪਿੰਡ ਨਾਗਰਾ ਦੀ ਧਰਤੀ ਤੇ ਹੋ ਰਿਹਾ ਹੈ, ਜਿਹਦੇ ਵਿੱਚ ਬਹੁਤ ਹੀ ਨਾਮੀ ਪਹਿਲਵਾਨ ਜੱਸਾ ਪੱਟੀ ਤੇ ਹੋਰ ਵੀ ਉਮੇਸ਼ ਮਥਰਾ ਜੀ ਆ ਰਹੇ ਨੇ, ਹੋਰ ਵੀ ਪਟਕੇ ਦੀਆਂ ਕੁਸ਼ਤੀਆਂ ਹੋਣਗੀਆਂ, ਜਿਨ੍ਹਾਂ ਦੇ ਇਹ ਇਲਾਕੇ ਦੇ ਜਿੰਨੇ ਵੀ ਖਿਡਾਰੀ ਨੇ ਉਹਦੇ ਵਿੱਚ ਵੱਧ ਚੜ੍ਹ ਕੇ ਉਹ ਆਪਣਾ ਜ਼ੋਰ ਅਜ਼ਮਾਈ ਕਰ ਰਹੇ ਨੇ ਔਰ ਵੱਡੇ ਲੈਵਲ ਤੇ ਜਿਹੜੀ ਸਾਡੀ ਛਿੰਝ ਮੇਲਾ ਹੋ ਰਿਹਾ ਹੈ, ਜਿਹਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਕਸ਼ਮੀਰ ਸਿੰਘ ਜੀ, ਬਾਬਾ ਹਰਪ੍ਰੀਤ ਸਿੰਘ ਜੀ, ਰਾਜਾ ਨਾਗਰਾ ਜੀ ਔਰ ਸਾਡੇ ਮਨਿੰਦਰ ਸਿੰਘ ਜੀ ਨਾਗਰਾ, ਹੋਰ ਜਿੰਨੇ ਵੀ ਪਤਵੰਤੇ ਸੱਜਣ ਨੇ, ਮੋਹਨ ਸਿੰਘ ਜੀ ਨਾਗਰਾ ਔਰ ਸਾਰੇ ਪਤਵੰਤੇ ਸੱਜਣ ਜਿੰਨੇ ਵੀ ਨੇ, ਇਸ ਛਿੰਝ ਨੂੰ ਵਿਸ਼ੇਸ਼ ਤੌਰ ਤੇ ਸਾਰੇ ਸਹਿਯੋਗ ਦੇ ਰਹੇ ਨੇ ਔਰ ਇਲਾਕੇ ਦੀ ਚੜ੍ਹਦੀ ਕਲਾ ਵਾਸਤੇ ਜਿਹੜਾ ਇਹ ਸਾਰਾ ਇਹ ਖੇਡ ਮੇਲਾ ਜੋ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਸਾਰੇ ਆਏ ਹੋਏ ਦਰਸ਼ਕਾਂ ਨੂੰ, ਸੱਜਣਾਂ ਨੂੰ, ਪਤਵੰਤੇ ਸੱਜਣਾਂ ਨੂੰ ਜੀ ਆਇਆਂ ਨੂੰ ਕਹਿੰਦੇ ਨੇ। ਜੋ ਇਸ ਵੇਲੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਵੱਡੀ ਗਿਣਤੀ ਦੇ ਵਿੱਚ ਦਰਸ਼ਕ ਪਹੁੰਚ ਰਹੇ ਨੇ ਔਰ ਜਿਹੜਾ ਸਵੇਰ ਦਾ ਪ੍ਰੋਗਰਾਮ ਸੀਗਾ, ਸ਼੍ਰੀ ਅਖੰਡ ਪਾਠ ਸਾਹਿਬ ਤੋਂ ਉਪਰੰਤ ਪਿੰਡ ਦੇ ਬੱਚਿਆਂ ਨੇ ਬਾਬਾ ਜੀ ਦੀ ਮਹਿਮਾ ਦੇ ਸ਼ਬਦ ਗਾਇਨ ਕੀਤੇ। ਉਸ ਉਪਰੰਤ ਅਮਰ ਅਰਸ਼ੀ ਦਾ ਅਖਾੜਾ ਲੱਗਿਆ। ਅਖਾੜੇ ਤੋਂ ਬਾਅਦ ਜੋ ਛਿੰਝ ਮੇਲਾ ਹੈ, ਛਿੰਝ ਮੇਲੇ ਤੋਂ ਬਾਅਦ ਰਾਤ ਨੂੰ ਜੋ ਡਰਾਮੇ ਦਾ ਪ੍ਰੋਗਰਾਮ ਹੈ, ਜਿਹੜਾ ਕਿ ਹਰੇਕ ਸਾਲ ਦੀ ਤਰ੍ਹਾਂ ਪ੍ਰਬੰਧਕ ਕਮੇਟੀ ਔਰ NRI ਸੱਜਣਾਂ ਦੇ ਸਹਿਯੋਗ ਦੇ ਨਾਲ ਹੋ ਰਿਹਾ ਹੈ। ਔਰ ਅਸੀਂ ਸਾਰੇ ਪਤਵੰਤੇ ਸੱਜਣਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਕਸ਼ਮੀਰ ਸਿੰਘ ਸਾਬਕਾ ਸਰਪੰਚ, ਬਾਬਾ ਹਰਪ੍ਰੀਤ ਸਿੰਘ ਜੀ ਪ੍ਰਤਾਪਰਾ, ਸਰਦਾਰ ਮੋਹਨ ਸਿੰਘ ਜੀ ਨਾਗਰਾ, ਕੁਲਵੰਤ ਸਿੰਘ ਜੀ ਬਿੱਲੂ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸੋ ਸਾਰੇ ਦਰਸ਼ਕਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦੇ ਹਾਂ। ਆਏ ਖਿਡਾਰੀਆਂ ਦਾ ਵੀ ਸਹਿਯੋਗ, ਧੰਨਵਾਦ ਕਰਦੇ ਹਾਂ, ਪਹਿਲਵਾਨਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਕਿ ਸਾਨੂੰ ਸਹਿਯੋਗ ਕਰਦੇ ਨੇ। ਪਰਮਜੀਤ ਸਿੰਘ ਜੀ ਬਿੱਟੂ ਜੀ ਦਾ ਧੰਨਵਾਦ, ਮਨਿੰਦਰ ਸਿੰਘ ਜੀ ਲੰਬੜਦਾਰ ਸਾਹਿਬ ਦਾ ਧੰਨਵਾਦ ਕਰਦੇ ਹਾਂ, ਸਰਦਾਰ ਬੂਟਾ ਸਿੰਘ ਜੀ ਨਾਗਰਾ ਧੰਨਵਾਦ, ਜੋਗਾ ਸਿੰਘ ਜੀ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ।
ਦੀ ਗੱਲ ਕਰਦੇ ਹਾਂ, ਅੱਜ ਪਟਕੇ ਦੀਆਂ ਕੁਸ਼ਤੀਆਂ ਕਿੰਨਾ ਪਹਿਲਵਾਨਾਂ ਨੂੰ ਦੇਖਣ ਨੂੰ ਮਿਲਣਗੀਆਂ?
ਅੱਜ ਪਟਕੇ ਦੀ ਕੁਸ਼ਤੀ ਦੇ ਵਿੱਚ ਜੱਸਾ ਪੱਟੀ ਔਰ ਉਮੇਸ਼ ਮਥਰਾ ਜੀ ਦੀ ਕੁਸ਼ਤੀ ਹੈ। ਦੋ ਕੁਸ਼ਤੀਆਂ ਸਾਡੀਆਂ ਹੋਰ ਜਿਹੜੀਆਂ ਪਟਕੇ ਦੀਆਂ ਆਉਣਗੀਆਂ, ਜਿਹਦੇ ਬਹੁਤ ਹੀ ਉਮਦਾ ਵੱਡੀ ਵੱਡੇ ਇਨਾਮ ਨੇ ਉਹਨਾਂ ਦੇ, ਔਰ ਸਾਨੂੰ ਉਮੀਦ ਹੈ ਕਿ ਬਹੁਤ ਵਧੀਆ ਜਿਹੜੇ ਜ਼ੋਰ ਅਜ਼ਮਾਈ ਹੋਏਗੀ। ਅੱਜ ਇਸ ਖੇਡ ਮੇਲੇ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਹਲਕਾ ਨਕੋਦਰ ਦੇ ਜੋ ਐਮਐਲਏ ਬੀਬੀ ਇੰਦਰਜੀਤ ਕੌਰ ਜੀ ਮਾਨ, ਜੋ ਉਹਨਾਂ ਸਾਡਾ ਵੱਡਾ ਮਾਣ ਵਧਾਇਆ ਹੈ ਵਿਧਾਨ ਸਭਾ ਦੇ ਵਿੱਚ, ਉਹ ਵੀ ਸਾਡੇ ਇੱਧਰ ਖਿਡਾਰੀਆਂ ਨੂੰ ਆਸ਼ੀਰਵਾਦ ਦੇਣ ਵਾਸਤੇ ਪਹੁੰਚ ਰਹੇ ਨੇ। ਅਸੀਂ ਉਹਨਾਂ ਦਾ ਵੀ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦੇ ਹਾਂ ਔਰ ਜਿੰਨੇ ਵੀ ਦਰਸ਼ਕ ਨੇ ਉਹਨਾਂ ਦਾ, ਖਿਡਾਰੀਆਂ ਦਾ, ਸਾਰਿਆਂ ਦਾ ਅਸੀਂ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦੇ ਹਾਂ, ਜਿਹੜੇ ਹਰ ਸਾਲ ਸਾਨੂੰ ਇੰਨਾ ਵੱਡਾ ਸਹਿਯੋਗ ਦਿੰਦੇ ਨੇ ਔਰ ਸਾਡੇ ਨਗਰ ਦਾ ਮਾਣ ਵਧਾਉਂਦੇ ਨੇ। ਤਹਿ ਦਿਲ ਤੋਂ ਸ਼ੁਕਰੀਆ। ਜਿਹੜਾ ਪਹਿਲਾ ਪਟਕੇ ਦੀ ਕੁਸ਼ਤੀ ਦਾ ਇਨਾਮ ਹੈ, ਉਹ 1.5 ਲੱਖ ਰੁਪਏ ਦਾ ਹੈ। ਜਿਹੜਾ ਦੂਜਾ ਔਰ ਤੀਜਾ ਇਨਾਮ ਹੈ, ਉਹ 1.25-1.25 ਲੱਖ ਰੁਪਏ ਦਾ ਇਨਾਮ ਹੈ। ਸਾਡੇ ਜੋ ਇਲਾਕੇ ਦੇ NRI ਵੀਰ ਨੇ, ਸਾਡੇ ਬਹੁਤ ਹੀ ਸਹਿਯੋਗ ਕਰਦੇ ਨੇ, ਵੱਡੀ ਗਿਣਤੀ ਦੇ ਵਿੱਚ ਉਹਨਾਂ ਵੱਲੋਂ ਇਨਾਮ ਦਿੱਤੇ ਜਾਂਦੇ ਨੇ। ਜਿਹੜਾ ਇੱਕ ਜੋ ਇਹ ਆਪਾਂ ਖੇਡ ਮੇਲਾ ਦੇਖ ਰਹੇ ਹਾਂ, ਖਾਸ ਤੌਰ ਤੇ ਪੰਜਾਬ ਦੇ ਜਿਹੜੇ ਰਵਾਇਤੀ ਖੇਡਾਂ ਨੇ, ਕੁਸ਼ਤੀ ਮੁਕਾਬਲੇ ਨੇ, ਇਹਦੇ ਵਿੱਚ ਬਹੁਤ ਵੱਡਾ ਜਿਹੜਾ ਯੋਗਦਾਨ ਹੈ, ਉਹ NRI ਸੱਜਣਾਂ ਦਾ। ਅਸੀਂ ਸਾਰੇ NRI ਸੱਜਣਾਂ ਦਾ ਬਹੁਤ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦੇ ਹਾਂ। ਤੇ ਨੌਜਵਾਨ ਪੀੜ੍ਹੀ ਵਾਸਤੇ ਅਸੀਂ ਇਹੀ ਮਤਲਬ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਨੌਜਵਾਨ ਪੀੜ੍ਹੀ ਜਿੰਨੀ ਵੀ ਚਾਹੁੰਦੀ ਹੈ ਖੇਡਾਂ ਨਾਲ ਜੁੜਨ, ਖੇਡਾਂ ਨਾਲ ਜੁੜਨ, ਔਰ ਜਿਹੜੇ ਖੇਡਾਂ ਨਾਲ ਜੁੜ ਜਾਂਦਾ, ਗਰਾਊਂਡ ਦੇ ਨਾਲ ਜੁੜ ਜਾਂਦਾ ਹੈ, ਉਹ ਨਸ਼ਿਆਂ ਦੇ ਵਿੱਚ ਕਦੇ ਵੀ ਗਲਤਾਨ ਨਹੀਂ ਹੋਏਗਾ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਰਬੱਤ ਦੇ ਭਲੇ ਵਾਸਤੇ ਸਾਰਿਆਂ ਨੂੰ ਅਸੀਂ ਚਾਹੁੰਦੇ ਹਾਂ ਕਿ ਖੇਡਾਂ ਨਾਲ ਜੁੜੋ, ਆਪਣਾ ਜਿਹੜੀ ਜ਼ਿੰਦਗੀ ਆ ਉਹਨੂੰ ਸਾਰਥਕ ਬਣਾਓ ਔਰ ਆਪਣੇ ਦੇਸ਼ ਪੰਜਾਬ ਦਾ ਨਾਮ ਜਿਹੜਾ ਉਹ ਰੋਸ਼ਨ ਕਰੋ।
ਪੁੱਜ ਗਿਆ ਤਾੜੀ, ਆਹ ਜ਼ੋਰਦਾਰ ਮਾਰ, ਆਹ ਪਹਿਲਵਾਨ ਜੀ ਪੁੱਜ ਗਿਆ। ਮਿਹਰਬਾਨੀ ਕਰਕੇ ਭਾਨਾ ਪਹਿਲਵਾਨ ਜੀ ਪੱਟੀ, ਬਹੁਤ ਬਹੁਤ ਸਤਿਕਾਰ। ਤੁਸੀਂ ਬਹੁਤ ਲੰਬਾ ਸਫ਼ਰ ਕੱਢ ਕੇ ਡੇਲੀ ਆਉਂਦੇ ਹੋ, ਇਸ ਕਰਕੇ ਪ੍ਰਬੰਧਕਾਂ ਦੇ ਵੱਲੋਂ ਸਪੈਸ਼ਲ ਸਤਿਕਾਰ ਜਿਹੜਾ ਤੁਹਾਡਾ ਬਿੱਲੂ ਭਾਜੀ ਹੁਣਾਂ ਵੱਲੋਂ ਕੀਤਾ ਜਾਣਾ। ਅਮਿਤ ਪਹਿਲਵਾਨ ਜੀ ਬਾੜਵਾਲ, ਗੱਗੂ ਪਹਿਲਵਾਨ ਜੀ ਖੜਾ ਛੇਪੜੀ, ਆ ਜਾਓ ਭੱਜ ਕੇ ਵਿੱਚ। ਬੇਨਤੀ ਹੈ ਅਗਲੀ ਕੁਸ਼ਤੀ ਵਾਲੇ ਮੱਲ, ਬਹੁਤ ਬਹੁਤ ਸਤਿਕਾਰ ਵੱਡੇ ਵੱਡੇ ਮੱਲਾਂ। ਬਾੜਵਾਲ ਪੁੱਜ ਗਿਆ, ਕੱਢ ਦੀ ਸਲਾਮੀ ਦੇਵੇ। ਨਗਰ ਦੀਆਂ ਸ਼ਖਸੀਅਤਾਂ ਦੇ ਵੱਲੋਂ ਹੋਣ ਜਾ ਰਿਹਾ ਹੈ ਔਰ ਬਹੁਤ ਬਹੁਤ ਸਤਿਕਾਰ ਕੀਤਾ ਜਾ ਰਿਹਾ, ਜਿਨ੍ਹਾਂ ਨੇ ਜੱਸੇ ਪਹਿਲਵਾਨ ਜੀ ਪੱਟੀ ਨੂੰ ਦੁਨੀਆ ਦੇ ਵਿੱਚ ਬਹੁਤ ਵੱਡਾ ਨਾਮਣਾ ਦਿੱਤਾ ਤੇ ਨਾਲ ਭਾਨਾ ਪਹਿਲਵਾਨ ਜੀ ਪੱਟੀ, ਜਿਨ੍ਹਾਂ ਦਾ ਸਨਮਾਨ ਅੱਜ ਨਾਗਰਾਂ ਦੀ ਸਾਡੀ ਸਾਰੀ ਪ੍ਰਬੰਧਕ ਕਮੇਟੀ ਦੇ ਵੱਲੋਂ ਹੋ ਰਿਹਾ ਹੈ। ਜੀ ਨੇ ਇੱਧਰ ਲਾਓ, ਸਾਹਮਣੇ ਟੋਚਨ ਪਿਆ ਹੋਇਆ ਹੈ। ਲਓ ਦਿਆਲ ਕਹਿੰਦੇ ਇੱਕ ਪਾਸੇ ਤੇ ਦੂਸਰੇ ਪਾਸੇ। ਨਾਲ ਨਗਰ ਦੀਆਂ ਸ਼ਖਸੀਅਤਾਂ ਦਾ ਬਹੁਤ ਵੱਡਾ ਧੰਨਵਾਦ ਹੈ। ਅੱਜ ਦੇ ਇਸ ਮੇਲੇ ਦੇ ਵਿੱਚ ਬਹੁਤ ਵੱਡੇ ਪਿਆਰ ਜਿਹੜੇ ਦਿੱਤੇ ਗਏ ਸਾਰੇ ਨਗਰ ਨਿਵਾਸੀਆਂ ਦਾ, NRI ਵੀਰਾਂ ਦਾ, ਪ੍ਰਬੰਧਕਾਂ ਦਾ ਬਹੁਤ ਵੱਡਾ ਅਹਿਮ ਰੋਲ ਹੈ ਔਰ ਸਤਿਕਾਰ ਕੀਤਾ ਜਾ ਰਿਹਾ। ਕੱਲੀ ਕੱਲੀ ਸ਼ਖਸੀਅਤ ਨੇ ਮਾਣ ਦੇ ਕੇ ਵੱਡੇ ਹੌਸਲੇ ਦਿੱਤੇ ਹੈ, ਜਿਨ੍ਹਾਂ ਦੇ ਵੱਲੋਂ ਵੱਡੇ ਪਿਆਰ ਨੇ ਕਿ ਮੀਂਹ ਹਨੇਰੀ ਜਾਂ ਠੰਡ ਤੇ ਗਰਮੀ, ਮਿਹਨਤੀ ਬੰਦਾ ਨਹੀਂ ਕਦੇ ਲੁਕ ਸਕਦਾ। ਹਿੰਮਤ, ਹੌਸਲਾ, ਜਜ਼ਬਾ ਹੋਵੇ ਦਿਲ ਵਿੱਚ, ਉਹ ਬੰਦਾ ਨਹੀਂ ਕਦੇ ਝੁਕ ਸਕਦਾ। ਜਿਹਨੇ ਮਿੱਥਿਆ ਚੋਟੀ ਨੂੰ ਹੱਥ ਲਾਉਣਾ, ਉਹ ਬੰਦਾ ਨਹੀਂ ਮਜੀਦਿਆ ਕਦੇ ਰੁਕ ਸਕਦਾ। ਜਿਨ੍ਹਾਂ ਨੇ ਮਿਹਨਤਾਂ ਕੀਤੀਆਂ ਨੇ, ਉਹਨਾਂ ਦੇ ਨਾਮੇ ਤੇ ਸਰਨਾਮੇ ਬੋਲਦੇ ਆ। ਇੱਧਰ ਸਤਿਕਾਰ ਕੀਤਾ ਜਾ ਰਿਹਾ ਕੱਲੀ ਕੱਲੀ ਸ਼ਖਸੀਅਤ ਜਿਹੜੇ ਸਟੇਜ ਤੇ ਬੈਠੇ ਆ। ਇੱਧਰ ਗੁਲਾਬਦੀਨ ਪਹਿਲਵਾਨ ਜੀ ਸ਼ੰਕਰ, ਨਾਲ ਬੱਗਾ ਪਹਿਲਵਾਨ ਜੀ ਪੱਟੀ ਵੀ ਪੁੱਜ ਗਏ ਨੇ। ਕਰਕੇ ਸੰਗਤਾਂ ਜਿਹੜੀਆਂ ਜੁੜਦੀਆਂ ਜਾ ਰਹੀਆਂ ਨੇ, ਮੱਲਾਂ ਨੂੰ ਬੇਨਤੀ ਆ ਵੀ ਵਿੱਚ ਆ ਕੇ ਬੈਠੋ, ਵੱਡੀਆਂ ਕੁਸ਼ਤੀਆਂ ਦੇ ਨਾਲ ਆਪਾਂ ਜੁੜਨਾ ਹੈ।
ਯਾਰ ਪੁੱਜ ਗਿਆ, ਹੱਥ ਖੜਾ ਕਰੋ। ਆਹ ਲਓ ਪਰਚੀ। ਲਾਡੀ ਪਹਿਲਵਾਨ ਜੀ ਬਾੜਵਾਲ ਭੱਜ ਕੇ ਵਿੱਚ ਆਉਣ ਤੇ ਮੈਂ ਬੇਨਤੀ ਕਰਾਂ ਜਾਕਰ ਪਹਿਲਵਾਨ ਜੀ ਮਾਲੂ ਮਜਾਰਾ ਤੇ। ਸਾਡੇ ਸੱਦੇ ਹੋਏ ਅਖਾੜਿਆਂ ਦੇ ਦਰਮਿਆਨ ਜਿਹੜੀਆਂ ਕੁਸ਼ਤੀਆਂ ਨੇ, ਉਹ ਨਿਯੁਕਤ ਨੇ। ਉਦਾਂ ਵਾਧੂ ਡਾਕਟਰ ਸੁਰਜੀਤ ਲਾਲ ਜੀ ਪੰਚ ਸਾਹਿਬ, ਸਰਦਾਰ ਜੋਗਾ ਸਿੰਘ ਜੀ ਪੰਚ ਤੇ ਸਰਦਾਰ ਬੂਟਾ ਸਿੰਘ ਜੀ ਪੰਚ।
ਸਮਾਨ ਲੈਣਾ ਉਹਨੇ ਬਾਬਿਆਂ ਦੇ।
ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਹੈ ਜਿਹੜਾ ਸਾਡੇ ਪ੍ਰਬੰਧਕਾਂ ਦੇ ਵੱਲੋਂ ਨਗਰ ਦੇ ਵਿੱਚ ਲੈ ਕੇ ਭਰਾ ਸਾਡਾ ਭਰਾ ਕੋਲ ਗੜ੍ਹਸ਼ੰਕਰ ਤਹਿਸੀਲ ਹੈ, ਉਹਦੇ ਲਾਗੇ ਚੱਲ ਕੇ ਮੇਰਾ ਭਰਾ ਆਇਆ, ਜਿਸ ਭਰਾ ਦਾ ਐਕਸੀਡੈਂਟ ਹੋਣ ਕਰਕੇ ਲੱਤ ਖਰਾਬ ਹੋ ਗਈ, ਦੋ ਆਪਰੇਟ ਹੋ ਗਏ, ਇੱਕ ਬਾਕੀ ਰਹਿੰਦਾ, ਤੁਹਾਡੀ ਕਚਹਿਰੀ ਦੇ ਵਿੱਚ ਆਵੇਗਾ, ਵੱਧ ਚੜ੍ਹ ਕੇ ਆਪਾਂ ਜ਼ਰੂਰ ਸਾਥ ਦੇਣਾ। ਬੇਨਤੀ ਹੈ ਭਰਾਵਾਂ ਨੂੰ, ਆਓ ਭੱਜ ਭੱਜ ਕੇ ਮੱਲ ਸਾਰੇ ਵਿੱਚ। ਕਿ ਜਵਾਨੀ ਵਿੱਚ ਤਿਲਕਦਾ ਪੈਰ ਮਾਰਦਾ, ਗਰੀਬ ਨੂੰ ਸਰਦੀ ਤੇ ਗਰਮੀ ਦਾ ਕਹਿਰ ਮਾਰਦਾ, ਪਿੰਡੋਂ ਦੂਰ ਹੋਵੇ ਤਾਂ ਸ਼ਹਿਰ ਮਾਰਦਾ ਤੇ ਵਿਚਕਾਰੇ ਫਟ ਜਾਏ ਤਾਂ ਟਾਇਰ ਮਾਰਦਾ। ਅੱਜ ਕੱਲ੍ਹ ਜਵਾਨੀ ਨੂੰ ਦੋਨੇ ਚਾਹ ਦਾ ਲੰਗਰ ਹੈ। ਬਿੱਟੂ ਨਾਗਰਾ ਜੀ ਯੂਕੇ ਅਤੇ ਸਤਨਾਮ ਪਾਲ ਯੂਕੇ ਵਾਲੇ, ਜਿਨ੍ਹਾਂ ਦੇ ਵੱਲੋਂ ਕਲਾਕਾਰ ਦੀ ਸੇਵਾ ਸੀ ਔਰ ਟਰਾਫੀਆਂ ਦੀ ਸੇਵਾ ਸਵਰਗਵਾਸੀ ਅਮਰੀਕ ਸਿੰਘ ਜੀ ਨਾਗਰਾ ਸਾਡੇ ਮਾਸਟਰ ਜੀ, ਉਹਨਾਂ ਦੇ ਪਰਿਵਾਰ ਵੱਲੋਂ ਬਹੁਤ ਵੱਡਾ ਜਿਹੜਾ ਯੋਗਦਾਨ ਦਿੱਤਾ ਗਿਆ। ਟੈਂਟ ਦੀ ਸੇਵਾ ਸਵਰਗਵਾਸੀ ਪੁਰਸ਼ੋਤਮ ਲਾਲ ਜੀ, ਸੁਪੁੱਤਰ ਸਵਰਗਵਾਸੀ ਹੰਸਰਾਜ ਜੀ, ਸਾਬਕਾ ਸਰਪੰਚ ਸਾਹਿਬ ਭਾਰੂਵਾਲ, ਜਿਨ੍ਹਾਂ ਦੇ ਪਰਿਵਾਰ ਵੱਲੋਂ ਕਹਿੰਦੇ ਸਦਾ ਹੀ ਟੈਂਟ ਦੀ ਸੇਵਾ ਹੁੰਦੀ ਹੈ। ਬਹੁਤ ਵੱਡਾ ਯੋਗਦਾਨ ਹੈ, ਦਿਲੋਂ ਧੰਨਵਾਦ ਹੈ। ਪੋਸਟਰਾਂ ਦੀ, ਫਲੈਕਸਾਂ ਦੀ ਔਰ ਲਾਈਵ ਦੀ ਸੇਵਾ ਜਿਹੜੀ ਹੈ ਬਲਵੀਰ ਸਿੰਘ ਜੀ ਨਾਗਰਾ ਫੌਜੀਆਂ ਦੇ ਪਰਿਵਾਰ ਵੱਲੋਂ ਹੈ। ਹਲਵਾਈ ਦੀ ਸੇਵਾ, ਇਹ ਸਾਰੀਆਂ ਜਿਹੜੀਆਂ ਮੈਂ ਸ਼ਖਸੀਅਤਾਂ ਦੇ ਨਾਮ ਨੇ ਬੋਲ ਰਿਹਾ, ਜਿਨ੍ਹਾਂ ਦੀਆਂ ਸੇਵਾਵਾਂ ਨੇ ਹਰ ਸਾਲ ਹੁੰਦੀਆਂ ਨੇ। ਹਲਵਾਈ ਦੀ ਸੇਵਾ ਸਾਡੇ ਬੱਬੂ ਸਵੀਟ ਸ਼ਾਪ ਮੁਆਈ ਅੱਡੇ ਦੇ ਵਿੱਚ ਭਰਾਵਾਂ ਦੀ ਵੱਡੀ ਸੇਵਾ ਹੈ ਤੇ ਅੱਜ ਕਹਿੰਦੇ ਇਸ ਨਗਰ ਨੂੰ ਵੀ ਵੱਡਾ ਮਾਣ ਦਿੱਤਾ ਹੈ। ਡਰਾਮਾ ਉਹਨਾਂ ਦੇ ਕਲਾਕਾਰ ਦੀ ਜਿਹੜੀ ਸੇਵਾ ਹੈ, ਅਮਰ ਪਹਿਲਵਾਨ ਪੱਪੂ ਪਾਸਲਾ ਜੀ, ਉਹਨਾਂ ਦੇ ਪਰਿਵਾਰ ਵੱਲੋਂ ਬਹੁਤ ਵੱਡੇ ਸਤਿਕਾਰ ਨੇ। ਬਹੁਤ ਬਹੁਤ ਸਤਿਕਾਰ ਕੀਤਾ ਜਾ ਰਿਹਾ ਹੈ ਸਰਦਾਰ ਦਲੇਲ ਸਿੰਘ ਜੀ, ਪੁੱਤਰ ਸਰਦਾਰ ਗੁਰਮੁਖ ਸਿੰਘ ਜੀ ਆਸਟ੍ਰੇਲੀਆ, ਪੁੱਤਰ ਸਰਦਾਰ ਕਰਮਜੀਤ ਸਿੰਘ ਜੀ ਨਾਗਰਾ, ਜਿਹੜੀ ਅੱਜ ਝੰਡੀ ਦੀ ਕੁਸ਼ਤੀ ਹੋਣੀ ਉਸ ਪਰਿਵਾਰ ਦੇ ਲਈ 21,000 ਰੁਪਇਆ ਜਿੱਤਣ ਵਾਲੇ ਭਲਵਾਨ ਦੇ ਲਈ ਹੈ। ਤੇ ਨਾਲੇ ਬੇਨਤੀ ਕਰ ਦਿੱਤੀ ਹੈ ਵੀ ਜਿੱਥੇ ਅਗਲੇ ਸਾਲ ਦੇ ਲਈ ਸੈਕੰਡ ਪ੍ਰਾਈਜ਼ ਵੀ ਇਸੇ ਪਰਿਵਾਰ ਦੇ ਵੱਲੋਂ। ਤਾੜੀ ਮਾਰ ਦਿਓ ਜ਼ੋਰਦਾਰ। ਬਾਬੂ ਦਲੇਲ ਸਿੰਘ ਹੀ ਬੋਲਿਆ ਜੀ ਅਸੀਂ। ਦਲੇਲ ਸਿੰਘ ਪੁੱਤਰ ਗੁਰਮੁਖ ਸਿੰਘ ਜੀ ਆਸਟ੍ਰੇਲੀਆ, ਪੁੱਤਰ ਕਰਮਜੀਤ ਸਿੰਘ ਜੀ ਨਾਗਰਾ, ਜੇਤੂ ਭਲਵਾਨ ਜਿਹੜੀ ਅੱਜ ਝੰਡੀ ਦੀ ਕੁਸ਼ਤੀ ਦਾ ਸਾਥ ਦੇਣਾ। ਇੱਧਰ ਛੋਟੀ ਜਿਹੀ ਬੱਚੀ ਆਈ ਹੈ, ਦੌੜ ਲਾ ਕੇ ਦਿਖਾਵੇਗੀ ਔਰ ਗਰਾਊਂਡ ਦੇ ਵਿੱਚ ਤੇ ਦੋ ਚਾਰ ਜਿੰਨਾ ਵੀ ਤੁਸੀਂ ਵੱਧ ਚੜ੍ਹ ਕੇ ਸਹਿਯੋਗ ਦੇ ਸਕਦੇ ਹੋ, ਆਪਾਂ ਜ਼ਰੂਰ ਸਹਿਯੋਗ ਦੇਣਾ। ਆਓ ਜੀ, ਬਾਕੀ ਦੀਆਂ ਪਰਚੀਆਂ ਮੇਰੇ ਕੋਲ ਪੁੱਜਦੀਆਂ ਜਾ ਰਹੀਆਂ ਤੇ ਮੱਲਾਂ ਨੂੰ ਬੇਨਤੀ ਤਿਆਰੀ ਕਰੋ। ਪਹਿਲਵਾਨ ਜੀ ਅਖਾੜਾ ਛੇਬਾੜੀ, ਸੰਦੀਪ ਪਹਿਲਵਾਨ ਜੀ ਉੱਪਲ ਬੂਬਾ ਵਿੱਚ ਆਓ।
ਪਹਿਲਵਾਨ ਵੀਰਾਂ ਨੂੰ ਬੇਨਤੀ, ਵਿੱਚ ਆਓ। ਸੰਦੀਪ ਪਹਿਲਵਾਨ ਜੀ ਉੱਪਲ ਘੁੱਬਾ। ਡਾਕਟਰ ਸੁਰਜੀਤ ਲਾਲ ਜੀ, ਪੰਚ ਸਾਹਿਬ ਜੋਗਾ ਸਿੰਘ ਜੀ, ਪੰਚ ਸਾਹਿਬ ਬੂਟਾ ਸਿੰਘ ਜੀ, ਪੰਚ ਸਾਹਿਬ, ਸਾਡੀ ਸਾਰੀ ਗ੍ਰਾਮ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਬਹੁਤ ਵੱਡੇ ਸਤਿਕਾਰ ਦਿੱਤੇ ਹੈ। ਤੇ ਅੱਜ ਦੇ ਜਿਹੜੇ ਮੁਨਸਫ ਨੇ ਸਰਦਾਰ ਬੂਟਾ ਸਿੰਘ ਜੀ, ਸਰਦਾਰ ਜੋਗਾ ਸਿੰਘ ਜੀ, ਸਰਦਾਰ ਪਰਮਜੀਤ ਸਿੰਘ ਜੀ ਫੌਜੀ ਸਾਹਿਬ, ਸਤਨਾਮ ਭਾਜੀ ਹੋਣਾਂ ਦਾ ਤੇ ਸਰਦਾਰ ਹੱਥ ਜੋੜ ਕੇ ਬੇਨਤੀ ਕਿ ਕੋਈ ਵੀ ਮੇਰਾ ਵੀਰ ਸਟੇਜ ਤੇ ਨਾ ਜਾਵੇ। ਲਓ, ਸਿਰੇ ਦੀਆਂ ਕੁਸ਼ਤੀਆਂ ਚੱਲ ਰਹੀਆਂ ਨੇ ਤੇ ਖਾਤਰਾਂ ਨੂੰ ਕਿਤੇ ਵੀ ਗੇਮਾਂ ਬੰਦ ਕਰ ਦੇ ਪ੍ਰਬੰਧਕ ਕਹਿੰਦੇ ਨੇ। ਹੁਣ ਕੋਈ ਗੇਮ ਨਹੀਂ ਹੋਣੀ, ਧਿਆਨ ਦਿਓ ਸਾਰੇ ਵੀਰ, ਬਹੁਤ ਬਹੁਤ ਭੇੜਾਂ ਦੇ। ਵਜ਼ੀਰ ਭਲਵਾਨ ਜੀ, ਇੱਕ ਵਾਰੀ ਫੇਰ ਕਰਾ ਦਈਏ। ਦੇਖ ਲਓ ਰਿਜ਼ਲਟ ਭਾਵੇਂ 6 ਵਜੇ। ਸਰਦਾਰ ਪਰਮਜੀਤ ਸਿੰਘ ਜੀ ਦੇ ਨਾਲ ਸਤਨਾਮ ਜੀ ਉਹਨਾਂ ਦਾ ਵੱਲੋਂ ਅੱਜ ਜਿਹੜੀ ਮੁਨਸਫ ਦੀ ਸੇਵਾ ਨਿਭਾਈ ਜਾ ਰਹੀ ਹੈ। ਫਿਰ ਜਿਸੇ ਪਰਚੀ ਲੈ ਕੇ ਜਾਓ, ਫਿਰ ਕੁਸ਼ਤੀ ਹੋਣੀ ਹੈ। ਜੱਸਾ ਪਹਿਲਵਾਨ ਜੀ ਬੁਲਾ ਕੇ ਕਰੇ, ਲਾਲ ਰੰਗ ਦੀ ਗੇਂਦ ਆਰੀਅਨ ਪਹਿਲਵਾਨ ਜੀ ਖਿਲਾਫ। ਲਓ ਜੀ, ਕੁਸ਼ਤੀ ਦੀ ਸ਼ੁਰੂਆਤ। ਅਗਲੀ ਕੁਸ਼ਤੀ ਗੋਪੀ ਪਹਿਲਵਾਨ ਜੀ ਉੱਪਲ ਜਗੀਰ, ਗੋਪੀ ਪਹਿਲਵਾਨ ਜੀ ਉੱਪਲ ਜਗੀਰ ਭੱਜ ਕੇ ਵਿੱਚ ਆਓ। ਸੂਰਜ ਪਹਿਲਵਾਨ ਜੀ ਰੁੜਕਾ ਕਲਾਂ, ਆਓ ਜੀ ਅਗਲੀ ਕੁਸ਼ਤੀ। ਸਾਡੇ ਦਰਮਿਆਨ ਡਾਕਟਰ ਸਤਨਾਮ ਜੀ ਰੂਪੋਵਾਲ ਵਾਲੇ ਪਹੁੰਚੇ ਹੈ ਅੱਜ ਦੇ ਛਿੰਝ ਮੇਲੇ ਤੇ ਪੁੱਜਣ ਦੇ। ਪਹਿਲਵਾਨ ਜੀ ਹੱਥ ਖੜਾ ਕਰੇ, ਗੋਪੀ ਪਹਿਲਵਾਨ ਜੀ ਉੱਪਲ ਜਗੀਰ, ਸੂਰਜ ਪਹਿਲਵਾਨ ਜੀ ਹੱਥ ਖੜਾ ਕਰਿਆ ਕਰੋ ਉੱਪਰ ਨੂੰ। ਭੁੱਲਣਾ ਹੋਣਾ ਤੁਸੀਂ, ਫਿਰ ਤੁਹਾਨੂੰ ਪਤਾ ਲੱਗੂ। ਕਾਲੇ ਵੀਰ ਦੱਸਿਆ ਲੱਤ ਚੱਕੀ ਜਾਂਦੇ, ਗਾਹਾਂ ਨੂੰ ਕਿਵੇਂ ਝੁਕਾਉਣਾ। ਸਤਿਕਾਰ ਕੀਤਾ ਜਾ ਰਿਹਾ ਇਹਨਾਂ ਪਰਿਵਾਰਾਂ ਦਾ, ਜਿਨ੍ਹਾਂ ਨੇ ਬਹੁਤ ਵੱਡਾ ਮਾਣ ਦਿੱਤਾ ਹੈ। ਉੱਥੇ ਤਾਲਬ ਬਾਬਾ ਫਲਾਹੀ ਪੁੱਜ ਰਿਹਾ, ਕਾਲੂ ਪਹਿਲਵਾਨ ਜੀ ਬਾਹਰੋਵਾਲ, ਪ੍ਰਦੀਪ ਸਪਲੈਂਡਰ ਤੇ ਨਾਲ ਜਿਹੜੇ ਨਗਰ ਦੇ ਛੋਟੇ ਬੱਚੇ ਆ, ਸਟੇਜ ਤੇ ਬੈਠੇ, ਉਹਨਾਂ ਨੂੰ ਬੇਨਤੀ ਹੈ ਵੀ ਥੱਲੇ ਆ ਜਾਓ। ਉੱਪਰਲੇ ਪਾਸੇ ਜਿਹੜੀਆਂ ਸ਼ਖਸੀਅਤਾਂ ਜਿਨ੍ਹਾਂ ਨੂੰ ਇਨਵਾਈਟਡ ਕੀਤਾ ਗਿਆ ਜਾਂ ਫਿਰ ਨਗਰ ਦੇ ਚਿਹਰਿਆਂ ਨੂੰ ਬੇਨਤੀ ਹੈ ਵੀ ਆਪਾਂ ਬੈਠਣ ਦੀ ਕਿਰਪਾਲਤਾ ਕਰੀਏ। ਬੇਨਤੀ ਹੈ ਭਰਾਵਾਂ ਨੂੰ, ਸਾਡਾ ਸਾਥ ਦਿਓ ਸਾਰੇ ਭਰਾ। ਟੈਂਟ ਵਾਲੇ ਵੀਰਾਂ ਨੂੰ ਬੇਨਤੀ ਹੈ ਵੀ ਜਿਹੜੀਆਂ ਰਹਿੰਦੀਆਂ ਕੁਰਸੀਆਂ ਨੇ ਸਾਰੀਆਂ ਚਾਰੇ ਪਾਸੇ ਆਪਾਂ ਲਾ ਦਈਏ। ਹਨੀ ਪਹਿਲਵਾਨ ਜੀ ਉੱਚਾ ਪਿੰਡ, ਹਨੀ ਪਹਿਲਵਾਨ ਜੀ ਉੱਚਾ ਪਿੰਡ ਭੱਜ ਕੇ ਵਿੱਚ ਆਵੇ। ਪਹਿਲੀ ਕੁਸ਼ਤੀ ਬਹੁਤ ਵਧੀਆ ਜਿਹੜੀ ਇਹਨਾਂ ਮੱਲਾਂ ਦੇ ਦਰਮਿਆਨ ਹੋਈ ਤੇ ਚੱਲਦੀ ਕੁਸ਼ਤੀ ਦੇ ਵਿੱਚ ਹਰਦੀਪ ਪਹਿਲਵਾਨ ਜੀ ਜੇਤੂ ਹੈ। ਬਹੁਤ ਵਧੀਆ ਕੁਸ਼ਤੀ। ਅਗਲੀ ਕੁਸ਼ਤੀ ਵਾਲੇ ਮਾਨ ਬੈਠ ਜਾਓ। ਡਾਕਟਰ ਸਾਹਿਬ ਰੂਪੋਵਾਲ ਵਾਲੇ, ਜਿਨ੍ਹਾਂ ਦੇ ਵੱਲੋਂ ਬਹੁਤ ਵੱਡਾ ਸਤਿਕਾਰ ਪੈਦਾ ਹੋਇਆ। ਲਓ, ਚੋਟੀ ਦਾ ਦੰਗਲ ਬਿੱਲੂ ਭਾਜੀ, ਅੱਜ ਹੌਲੀ ਹੌਲੀ ਕਰਕੇ ਸੰਗਤ ਜਿਹੜੀ ਜੁੜਦੀ ਜਾ ਰਹੀ ਹੈ, ਕਿਉਂਕਿ ਟਾਈਮ ਕਮ ਦਾ, ਪਰ ਫਿਰ ਵੀ ਇਸ ਨਗਰ ਦੇ ਨਾਲ ਬਹੁਤ ਵੱਡਾ ਪਿਆਰ ਹੈ ਸੰਗਤ ਦਾ। ਹੌਲੀ ਹੌਲੀ ਕਰਕੇ ਦਰਬਾਰ ਦੇ ਨਾਲ ਸੰਗਤ ਜਿਹੜੀ ਜੁੜਦੀ ਜਾ ਰਹੀ ਹੈ। ਡੇਰਾ 108 ਸੰਤ ਬਾਬਾ ਸਾਧੂ ਸਿੰਘ ਜੀ ਫਲਾਹੀ ਸਾਹਿਬ, ਪਿੰਡ ਨਾਗਰਾ, ਜਿਨ੍ਹਾਂ ਦੇ ਵਿੱਚ ਬਹੁਤ ਬਹੁਤ ਸਤਿਕਾਰ ਕੀਤਾ ਜਾ ਰਿਹਾ, ਬਹੁਤ ਅੱਛੀ ਸੋਚ ਆ ਬਿੱਲੂ ਭਾਜੀ ਤੁਹਾਡੀ। ਜਿੱਥੇ ਸੰਤ ਬਾਬਾ ਦਰਸ਼ਨ ਸਿੰਘ ਜੀ, ਜਿਨ੍ਹਾਂ ਨੇ ਅੱਜ ਦੇ ਛਿੰਝ ਮੇਲੇ ਨੂੰ ਬਹੁਤ ਵੱਡੀ ਜਿਹੜੀ ਜਾਗ ਲਾਈ ਸੀ, ਸਾਡੇ ਦਰਮਿਆਨ ਨਹੀਂ ਰਹੇ। ਲੰਬੜਦਾਰ ਸਰਦਾਰ ਕੇਵਲ ਸਿੰਘ ਜੀ, ਉਹ ਵੀ ਨਹੀਂ ਰਹੇ। ਸਰਦਾਰ ਭਜਨ ਸਿੰਘ ਜੀ ਨਾਗਰਾ, ਇਹ ਚਾਰੇ ਸ਼ਖਸੀਅਤਾਂ ਦੇ ਲਈ ਬਹੁਤ ਵੱਡਾ ਮਾਣ ਹੈ ਇਸ ਨਗਰ ਦਾ, ਜਿਨ੍ਹਾਂ ਨੇ ਬਹੁਤ ਵੱਡੇ ਉਪਰਾਲੇ ਦਿੱਤੇ ਆ। ਇਹਨਾਂ ਪਰਿਵਾਰਾਂ ਦੇ ਵੱਲੋਂ ਛਿੰਝ ਮੇਲੇ ਦੀ ਸ਼ੁਰੂਆਤ ਹੋਈ ਤੇ ਅੱਜ ਦੁਨੀਆ ਦੇ ਵਿੱਚ ਪ੍ਰਸਿੱਧ ਹੋ ਗਿਆ ਛਿੰਝ ਮੇਲਾ ਨਾਗਰਿਆਂ ਦੀ ਧਰਤੀ ਦਾ। ਦਿਲੋਂ ਸਤਿਕਾਰ ਹੈ ਇਕੱਲੇ ਇਕੱਲੇ ਚਿਹਰੇ ਦਾ। ਨੰਦੂ ਪਹਿਲਵਾਨ ਜੀ ਬਿਲਗਾ ਤੇ ਸਮਰ ਫਿਲੌਰ ਵਿੱਚ ਆਓ। ਬੇਨਤੀ ਹੈ ਵੀ ਜਿਹੜੇ ਭਰਾ ਸੜਕ ਦੇ ਉੱਪਰ ਆਪਣੀਆਂ ਗੱਡੀਆਂ ਲਾ ਰਹੇ ਆ, ਉਹਨਾਂ ਵੀਰਾਂ ਨੂੰ ਬੇਨਤੀ ਹੈ ਵੀ ਰਸਤਾ ਕਲੀਅਰ ਕਰ ਦਿਓ, ਕਿਉਂਕਿ ਕੰਮ ਦਾ ਟਾਈਮ ਹੈ, ਕਈ ਵਾਰੀ ਟਰਾਲੀ ਕੋਈ ਆ ਜਾਂਦੀ, ਕੋਈ ਨੁਕਸਾਨ ਨਾ ਕਿਸੇ ਦਾ ਹੋਵੇ। ਇਸ ਕਰਕੇ ਬੇਨਤੀ ਹੈ ਮੇਰੇ ਭਰਾਵਾਂ ਨੂੰ, ਸਾਡਾ ਸਾਥ ਦਿਓ, ਰਸਤਾ ਆਪਾਂ ਬਿਲਕੁਲ ਕਲੀਅਰ ਰੱਖਣਾ ਹੈ। ਸਾਰੇ ਵੀਰ ਧਿਆਨ ਦਿਓ ਜੀ। ਆਓ ਜੀ, ਨੰਦੂ ਬਿਲਗਾ, ਸਮਰ ਫਿਲੌਰ, ਅਗਲੀ ਕੁਸ਼ਤੀ ਵਾਲੇ ਮੱਲ ਆ ਜਾਓ ਭੱਜ ਕੇ ਵਿੱਚ।
ਨੀ ਸੁਪਨੇ 'ਚ ਤੂੰ ਮਰ ਗਈ, ਹਾਏ ਸੁਪਨੇ 'ਚ ਤੂੰ ਮਰ ਗਈ। ਆ ਜਾ, ਮੈਂ ਤਾਂ ਬੀਬਾ ਜੀ ਨੂੰ ਕਹਿੰਦਾ, ਤੂੰ ਕਾਹਨੂੰ ਜੇਲ੍ਹ ਸਵਾਰੀ ਜਾਂਦਾ। ਨੀ ਸੁਪਨੇ 'ਚ ਤੂੰ ਮਰ ਗਈ, ਉਹ ਸੁੱਤਾ ਪਿਆ ਮੈਂ ਪੱਟਾਂ ਤੇ ਹੱਥ ਮਾਰਾਂ। ਸੁਪਨੇ 'ਚ ਤੂੰ, ਸੁੱਤਾ ਪਿਆ ਮੈਂ ਪੱਟਾਂ ਤੇ ਹੱਥ ਮਾਰਾਂ, ਸੁਪਨੇ 'ਚ ਤੂੰ ਮਰ ਗਈ।
ਹੋ ਸਾਡਾ ਟਾਈਮ ਹੋ ਗਿਆ ਪੂਰਾ, ਹੁਣ ਸਾਡਾ ਟਾਈਮ ਹੋ ਗਿਆ ਪੂਰਾ, ਸਾਡਾ ਟਾਈਮ ਹੋ ਗਿਆ ਪੂਰਾ, ਸਾਡਾ ਟਾਈਮ ਹੋ ਗਿਆ ਪੂਰਾ, ਹੁਣ ਸਾਨੂੰ ਮਾਫ ਕਰ।